ਲੋ ਭਾਈ, ਹੋ ਗਈ ਤਿਆਰੀ। ਈਸ਼ੂ ਲੱਗਿਆ ਹੋਇਆ ਹੈ।
ਹੀਰੇ।
ਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਸਵੇਰ ਹੋ ਗਈ ਬਾਈ।
ਸਵੇਰ ਹੋ ਗਈ, ਸੁਬਾਹ ਦੇ 7 ਵੱਜ ਗਏ।
7 ਵੱਜ ਗਏ ਤੇ ਅਸੀਂ ਲੱਗੇ ਵੀ ਆ, ਹੀਰੇ ਨੂੰ ਉੱਧਰ ਛੱਡ ਆਂਦਾ। ਹੁਣ ਲੱਗੇ
ਅੱਜ ਹੀਰੇ ਨੂੰ ਮੈਂ ਲੈ ਕੇ ਗਿਆ ਰੱਦਨ।
ਹੈਂ? ਹਾਂ, ਹੀਰੇ ਨੂੰ ਇਹ ਲੈ ਕੇ ਗਿਆ ਤਾ। ਲੈ ਫੜ ਫਿਰ। ਹੀਰੇ ਨਾਲ ਤੇਰਾ ਪੂਰਾ ਮੋਹ ਪਿਆਰ ਦਾ, ਟੈਨਸ਼ਨ ਨਾ ਲੈ ਇਹਦੇ ਨਾਲ। ਤੈਨੂੰ ਉਹਦੇ ਤੋਂ ਦਿਖਾਉਣਾ ਹੁਣ ਕਿਸੇ ਦਿਨ। ਲਓ ਜੀ ਬਾਈ, ਆਪਣੇ ਚੋਬਰ ਨੂੰ ਫੜ ਲਈ।
ਇਹਦੇ ਬਿਨਾਂ ਕੁਛ ਵੀ ਨਹੀਂ ਹੋਣਾ, ਜੇ ਇੰਨਾ ਗਿਆ ਕਿ ਸਾਰਿਆਂ ਨੂੰ ਦੱਸੋ ਨਾ ਕਿ ਟਰੈਕਟਰ ਨੇ। ਹਾਂਜੀ।
ਆਪਾਂ ਇੱਕ ਵਾਰ ਜਾ ਕੇ ਉਹ ਡੱਗ ਪਰ ਦੇਖ ਆਉਂਦੇ ਆ। ਡੱਗ ਪਰ ਜਾ ਕੇ ਜੇ ਮੋਟਰਸਾਈਕਲ ਪਰ ਜੇ ਤਾਂ ਹੋਏ ਫਿਰ ਤਾਂ ਉੱਥੇ ਹੀ ਖੜਾ ਆਉਂਦੇ ਆਪਾਂ। ਤੇ ਆਪਾਂ ਜਾਨੂੰ ਉਰੇ ਕੰਮ ਕਾਰ ਕਰ ਲਾਂਗੇ, ਫਿਰ ਛੱਡ ਆਉਂਗੇ ਹਨਾ।
ਹਾਂਜੀ।
ਲੈ ਆਉਂਗੇ ਜਾ ਕੇ। ਚੱਲ ਆ ਜਾ ਫਿਰ।
ਉਹ ਭਾਈ ਹੋ ਗਈ ਤਿਆਰੀ, ਇਸ਼ੂ ਲੱਗਿਆ ਹੋਇਆ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਜਾਂਦੇ ਅੰਕਲ ਜੀ।
ਪੰਚ ਸਾਹਿਬ ਤੁਸੀਂ।
ਠੀਕ ਆ ਆਪਣਾ ਆ ਨੰਬਰ ਪਲੇਟ ਲਾਈ ਸੀ ਅਸੀਂ।
ਪੰਚ।
ਹੋਰ ਜੀ ਬਾਈ ਜੀ?
ਠੀਕ ਹੈ, ਵਧੀਆ। ਠੀਕ ਹੀ ਹੁੰਦਾ। ਬਾਕੀ ਸਣੀ ਨਹੀਂ ਆਏ ਵੇ। ਆ ਕਿੱਧਰ ਬੈਠੇ ਆ? ਸਹਿਲ। ਸਹਿਜਾਦੇ ਓਏ, ਸਹਿਜਾਦੇ ਓਏ। ਇੱਧਰ ਸਾਹਿਬ, ਸਾਹਿਬ ਓਏ। ਓ ਸਹਿਜਾਦੇ।
ਹਾਂਜੀ ਬਾਈ, ਚੱਕ ਕਲਾਂ ਪਹੁੰਚ ਗਏ ਤੇ ਸਾਰੇ ਹੁਣ ਦੁੱਧ ਛਕ ਰਹੇ ਆ।
ਜਲੇਬੀ ਫੜੀ ਹੋਰ।
ਸੰਗਤ ਨੂੰ ਦੁੱਧ ਦਾ ਛਕਾ ਦਈਏ, ਠੰਡ ਬਹੁਤ ਆ ਬਾਈ।
ਹਾਂ ਲੈ।
ਬਾਕੀ ਜਲੇਬੀਆਂ ਜਲੂਬੀਆਂ ਨਾਲ ਆ।
ਦੁੱਧ ਬਹੁਤ ਸਵਾਦ ਆ ਬਾਈ, ਜਲੇਬੀਆਂ ਵੀ ਸਰਾ ਦੀਆਂ।
ਹੈਂ, ਦੁੱਧ ਵਧੀਆ ਨਾਲ। ਮਾਤਾ ਗੁਜਰੀ ਜੀ
ਚੱਲ ਵਧੀਆ ਯਾਰ, ਠੰਡ ਮਾ ਕਰਕੇ।
ਤੇ ਛੋਟੇ ਸਾਹਿਬਜ਼ਾਦਿਆਂ ਦੀ ਬਣਾਈ ਵੀ ਆ ਬਾਈ। ਉਰੇ ਹਰੇਕ ਵਾਰੀ ਲੰਗਰ ਚੱਲਦਾ ਹੀ ਹੁੰਦਾ।
ਲੈ ਜਲੇਬੀ
ਓ ਯਾਰ ਹੌਲੀ ਚਲੇ ਜਾ। ਤੇ ਬਾਕੀ ਬਾਈ ਬੰਦੇ ਮੂਹਰੇ ਬਹਿਣ ਨੂੰ ਇਹ ਉਹ ਕਰੀ ਜਾਂਦੇ, ਕਹਿੰਦੇ ਮੂਹਰੇ ਬਹਿਣਾ, ਮੂਹਰੇ ਬਹਿਣਾ। ਕਿਆ ਹਾਲ ਹੈ? ਬਾਕੀ ਸੰਗਤ ਨੂੰ ਲੰਗਰ ਵੀ ਛਕਾ ਕੇ ਲੈ ਜਾਵਾਂਗੇ ਜਾਂਦੇ ਹੋਏ ਵੀ ਜਿੱਥੇ ਜਿੱਥੇ ਆਇਆ।
ਆ ਲਿਆ ਯਾਰੀ ਤਾਂ, ਯਾਰੀ ਤਾਂ ਹੈ ਯਾਰ, ਬੰਦਾ ਜਲੇਬੀ ਲੈਣ ਜਾਂਦਾ। ਖਾਣੀ ਆ।
ਜਲੇਬੀਆਂ ਬਹੁਤ ਸਵਾਦ ਆ। ਲੈ ਆ ਹੋਰ ਲਿਫਾਫੇ 'ਚ ਪਵਾ ਲਿਆ।
ਲੈ ਖਰਚੋ ਕੱਢਣਾ ਹੁਣ।
ਹਾਂ ਖਾਣੇ ਉਹ ਲੰਗਰ ਆਪਣੇ ਵਾਸਤੇ ਹੀ ਆ ਯਾਰ, ਛਕੋ ਉਹਨੂੰ। ਉਹ ਆਏ ਨਹੀਂ ਸਿੱਟੀ ਦਾ ਹੁੰਦਾ, ਮਾੜਾ ਮੋਟਾ ਸੈਂਸ ਕਰ ਲਓ।
ਲੰਗਰ ਨਾ ਹੁੰਦਾ।
ਤੇ ਬਾਕੀ ਚੱਲਦੇ ਆ ਜੀ, ਸਫ਼ਰ ਵਧੀਆ ਜਾ ਰਿਹਾ ਜੇ। ਬਾਕੀ ਆਉਂਦੇ ਹੋਏ ਚਮਕੌਰ ਸਾਹਿਬ ਜੇ ਟਾਈਮ ਬਚਿਆ ਚਮਕੌਰ ਸਾਹਿਬ ਵੀ ਮੈਂ ਦਰਸ਼ਨ ਕਰਕੇ ਲੈ ਜਾਣੇ, ਕਿਉਂਕਿ ਆਪਾਂ ਨੂੰ ਤਾਂ ਲੋਕਲ ਪੈਂਦਾ, ਆਪਣੇ ਸਾਰੇ ਹੀ ਆ ਲੈਂਦੇ ਚਮਕੌਰ ਸਾਹਿਬ ਤਾਂ। ਮੇਨ ਫਤਿਹਗੜ੍ਹ ਸਾਹਿਬ ਦਾ ਤਾਂ ਆਪਣਾ ਟਰਾਲਾ ਪੂਰਾ ਭਰਿਆ ਪਿਆ, ਆਪਾਂ ਹੁਣ ਜਾ ਕੇ ਤੁਹਾਨੂੰ ਦਿਖਾਉਂਦੇ ਆ ਉੱਥੇ।
ਵੀ ਆਂਦੇ ਹੋਏ
ਕਿਆ ਹੋ ਗਿਆ?
ਪੰਚ ਨੂੰ ਬੰਦੇ ਮਿਲਣ ਆ ਗਏ ਯਾਰ ਉਰੇ
ਮੂਰੇ ਨਹੀਂ ਬਿਠਾਇਆ
ਟੈਂਪੂ ਚ ਪੰਚ ਦੇ।
ਨਹੀਂ ਨਹੀਂ, ਇਹ ਸੱਜੀ ਬਾਂਹ ਏ, ਜੇ ਖੱਬੀ ਬਾਂਹ ਨੂੰ ਕੁਝ ਹੋ ਗਿਆ ਕੋਈ ਚੱਕਰ ਨਹੀਂ, ਸੱਜੀ ਨਾ ਖਰਾਬ ਹੋ ਜਾਵੇ।
ਉਹ ਦੰਦ ਵੱਜਦੇ ਸੜੀ ਦੇ।
ਤਾਂ ਮਾੜੀ ਕਰੀ ਆ ਸਾਡੇ ਹਾਲ ਟਾਇਰ ਕਸਾ ਕੇ
ਨਹੀਂ ਨਹੀਂ ਨਹੀਂ, ਓ ਦੱਸ ਦੇ ਘੜਾ ਓਏ ਪੰਚ, ਦੱਸ ਦੇ ਘਰਾਂ ਕਿਹੜੀ ਕਿਹੜੀ ਗੱਡੀ ਖੜੀ ਆ ਤੇਰੇ ਕੋਲ?
ਘੜਾ।
ਆਲਟੋ ਆ, ਦੋ ਆਲਟੋ ਖੜੀਆਂ, ਇੱਕ i20
ਬੜੀ ਆ ਜਿਹੜੀ ਉੱਦਾਂ ਕੱਪੜਾ ਮਾਰਦਾ ਤਾ।
ਓਏ ਓਏ, ਇਸ਼ੂ ਵੀ ਉਹਨਾਂ ਚ ਲੱਦ ਰਲਿਆ ਫਿਰ।
ਡਰਾਈਵਰ ਆ ਹੋਰ ਸਕਾਰਪੀਓ ਆ।
ਇਸ਼ੂ ਵੀ ਉਹਨਾਂ ਚ ਲੱਦ। ਇਸ਼ੂ ਦੇ ਫਰੈਂਡ, ਇਸ਼ੂ ਆ ਫਰੈਂਡ ਸਾਈਨ
ਉਹ ਹਰ ਜਮਾਨ ਦੇ ਮੈਂ ਆਪਣਾ ਫੋਟੋ ਖਿੱਚਣੀ
ਆਪਣੀ। ਮੈਂ ਸਾਲਾ ਫੇਸਬੁੱਕ ਤੇ ਪਾ ਦੇਣੀ।
ਤੂੰ ਖਿੱਚੀ ਹੈਗੇ
ਐਦੀ ਖਿੱਚ ਲੈ ਪੰਜ ਦੀ।
ਉਹ ਜਾ ਤੇਰੇ ਭਾਈ ਫੋਟੋ ਖਿਚਾਉਨੇ ਆ।
ਤੂੰ ਰੰਗ
ਹਾਂ ਹਾਂ ਖਿੱਚ ਦੇ, ਮੁੰਡੇ ਦੀ ਬਹੁਤ ਸੇਵਾ ਹੋਈ ਜੀ।
ਆਪਣਾ ਹੀ ਆ ਸਾਲਾ ਜਾ ਕੇ
ਕੌਣ?
ਪਿੱਛੇ ਟੈਂਪੂ 'ਚ ਯਾਰ, ਕਹਿੰਦੇ ਮਾਲਾ ਦੇ ਆਇਆ, ਪੰਚ ਨੂੰ ਮਿਲਣ ਆਏ ਤੇ ਉਰੇ। ਪੰਚ ਉਤਰੇ।
ਪੰਜ ਨੂੰ ਜਦੇ ਪਛਾਣ ਲਿਆ। ਇਹ ਤਾਂ ਹੀ ਪਿੱਛੇ ਬਿਠਾਈ ਵੀ ਸੱਜੀ ਬਾਂਹ, ਇਹਨੂੰ ਦੂਰ ਤੋਂ ਪਛਾਣ ਲੈਂਦਾ ਅਗਲਾ।
ਮਾੜੀ ਆ ਭਾਈ, ਤੂੰ ਧੋਖਾ ਦਿੱਤਾ।
ਕੋਈ ਮਾੜੀ ਨੀ, ਦੱਸ ਦੇ
ਕਹਿ ਤੇ ਦਿੱਤਾ ਹੁਣ ਮੈਂ ਤਾਂ
ਇਹ ਸਾਰੇ ਪਿੱਛੇ ਚੱਲੂਗੇ, ਮੈਂ ਬਹਿਣਾ।
ਸਾਰੇ ਪਿੱਛੇ ਜਾਉਂਗੇ।
ਹਾਂ।
ਹਾਂ ਤੇ ਬਾਕੀ ਬਾਈ ਫਾਟਕ ਲੱਗੇ ਵੀ ਆ ਹੁਣ, ਤੇ ਲੱਗੂਗਾ ਜੇ ਟਾਈਮ।
ਸਤਿ ਸ਼੍ਰੀ ਅਕਾਲ ਜੀ। ਜੱਟ ਬੈਠਾ
ਤੇ ਆਪਾਂ ਪਹੁੰਚ ਗਏ ਤੇ ਉਰੇ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਟਾਈਮ ਨਾਲੇ ਪਹੁੰਚ ਗਏ। ਬਾਕੀ ਬਾਈ ਉਹੀ ਘੰਟਾ ਡੇਢ ਕੁ ਘੰਟਾ ਲੱਗ ਗਿਆ ਆਪਾਂ ਨੂੰ। 10 ਵਜੇ ਪਿੰਡ ਤੇ ਤੁਰੇ ਤੇ 9:30 10 ਵਜੇ ਤੇ 11:30 ਹੋ ਚੱਲੇ। ਬਾਕੀ ਹੁਣ ਸੰਗਤ ਨੂੰ ਪਹਿਲਾਂ ਆਪਾਂ ਦਰਸ਼ਨ ਕਰਾਉਣ ਭੇਜ ਦੇਣਾ, ਫਿਰ ਬਾਕੀ ਜੋਤੀ ਸਰੂਪ ਉਹ ਬਾਅਦ ਚੋਂ ਲੈ ਕੇ ਜਾਵਾਂਗੇ ਉੱਧਰ ਨੂੰ ਟਰਾਲਾ।
ਥੱਲੇ ਵਾਲੀ ਉਬਾਲੀ ਹੋਣੀ ਹੈਗੀ।
ਤੇ ਉਰੇ ਪਹਿਲਾਂ ਮੇਨ ਗੁਰਦੁਆਰੇ ਦੇ ਦਰਸ਼ਨ ਕਰੇ ਆਉਣਗੇ।
ਫੋਨ ਤਾਂ ਨਹੀਂ ਹੱਥ ਕਰ ਬੱਚੇ
ਦੋਨੇ ਭਾਈ ਭਾਈ ਬਲੌਗ ਬਣਾਉਣ ਲੱਗੇ ਹੋਏ ਆ।
ਲੱਗੇ ਬਾਈ ਪੰਚ ਉਹਨਾਂ ਵੀ ਸਟਾਰਟ। ਪਹਿਲਾਂ ਫੋਟੋ ਖਿੱਚਣੀ ਖਿੱਚ ਤੇ
ਮੌਸਮ ਬਹੁਤ ਖਰਾਬ ਆ, ਮੀਂਹ ਜੇ ਵਾਲਾ ਹੋਇਆ ਪਿਆ।
ਕਹਿੰਦਾ ਪੰਚ ਰੁਮਾਲੇ ਦਿਖਦੀ ਆ।
ਆ ਭੂਤ ਵਾਲਾ।
ਹਾਂਜੀ ਬਾਈ, ਤੇ ਜੋਤੀ ਸਰੂਪ ਦਰਸ਼ਨ ਕਰਨ ਆਏ ਆਪਾਂ, ਉੱਧਰ ਤੇ ਆ ਗਏ ਤੇ ਹੁਣ। ਬਹੁਤ ਵਧੀਆ ਬਾਈ, ਟਾਈਮ ਨਾਲ ਦਰਸ਼ਨ ਹੋਏ ਆ ਤੇ ਸਾਰੀ ਸੰਗਤ ਐਨ ਆਰਾਮ ਨਾਲ ਦਰਸ਼ਨ ਕਰਕੇ ਆਈ ਆ, ਕੋਈ ਕਾਹਲੀ ਨਹੀਂ ਕਰੀ। ਤੇ ਹੁਣ ਆਪਾਂ ਨੇ ਪ੍ਰਸ਼ਾਦਾ ਛਕਣਾ, ਆਪਾਂ ਨੇ ਸਵੇਰ ਦਾ ਛਕਿਆ ਨਹੀਂ ਹੈਗਾ। ਆਹ ਚੱਲਦਾ ਲੰਗਰ ਉਰੇ, ਤੇ ਨਾਲੇ ਆਪਾਂ ਟਰੈਕਟਰ ਲਾ ਆਉਣਾ ਇੱਧਰ। ਚੱਲੇ ਬਾਬਾ ਜੀ ਨੇ। ਸੰਗਤਾਂ ਉਤਰ ਰਹੀਆਂ ਆਪਣੇ ਪਿੰਡ ਵਾਲੀਆਂ। ਹਾਂਜੀ ਬਾਈ, ਸ਼੍ਰੀ ਚਮਕੌਰ ਸਾਹਿਬ ਦੇ ਦਰਸ਼ਨ ਕਰਨ ਲੱਗੇ, ਟਾਈਮ ਨਾਲੇ ਪਹੁੰਚ ਗਏ ਤੇ ਸੰਗਤ ਉਤਰ ਰਹੀ ਹੈ ਉੱਧਰ। ਤੇ ਭੀੜ ਹੈਗੀ ਆ ਬਈ, ਉਰੇ ਵੀ ਰਸ਼ ਹੈਗਾ, ਕਿਉਂਕਿ ਜਿਹੜੇ ਫਤਿਹਗੜ੍ਹ ਸਾਹਿਬ ਦੂਰ ਤੇ ਆਉਂਦੀਆਂ ਸੰਗਤਾਂ, ਉਹ ਦਰਸ਼ਨ ਕਰਕੇ ਜਾਂਦੀਆਂ ਉਰੇ ਵੀ। ਤਾਂ ਕਰਕੇ ਆਪਾਂ ਸੰਗਤ ਤਾਰ ਕੇ ਉਰੇ ਪਾਰਕਿੰਗ 'ਚ ਲਾਇਆ ਹੋਣਾ ਟਰੈਕਟਰ। ਬਹੁਤ ਟਾਈਮ ਨਾਲ ਪਹੁੰਚ ਗਏ ਆਪਾਂ। ਹਾਂਜੀ ਬਾਈ, ਪਹੁੰਚ ਗਏ ਸੀ ਆਪਾਂ ਘਰਾਂ ਬਾਈ ਟਾਈਮ ਨਾਲੇ, ਕੋਈ 6 ਕੁ ਵਜੇ ਨੂੰ ਆਪਾਂ ਘਰਾਂ ਆ ਗਏ ਤੇ। ਤੇ ਬਹੁਤ ਸੋਹਣਾ ਸਫ਼ਰ ਰਿਹਾ ਬਾਈ, ਤੇ ਸਾਰੀ ਸੰਗਤ ਨੇ ਵਧੀਆ ਦਰਸ਼ਨ ਕਰੇ, ਹਨਾ। ਆਪਾਂ ਟਾਈਮ ਵੀ ਦਿੱਤਾ ਵੀ ਕੋਈ ਭਾਲੀ ਕਾਹਲੀ ਵਾਲਾ ਕੰਮ ਨਹੀਂ ਕਰਿਆ, ਤੇ ਫਿਰ ਵੀ ਟਾਈਮ ਨਾਲ ਆਪਾਂ ਘਰਾਂ ਆ ਗਏ। ਤੇ ਆ ਕੇ ਉਹੀ ਆਪਣਾ ਰੂਟੀਨ ਵਾਲਾ ਕੰਮ ਆ, ਹੀਰੇ ਨੂੰ ਉਰੇ ਬੰਨ੍ਹਿਆ, ਉਹਨਾਂ ਨੂੰ ਤੂੜੀ ਤਾੜੀ ਤਾਂ ਪਾਤੀ ਤੇ ਫਿਰ ਮੰਮੀ ਨੇ ਚੋਕਰ ਦਾਣਾ ਦੂਣਾ ਟਾਈਮ ਨਾਲ ਪੈ ਗਿਆ ਤਾਂ। ਤੇ ਹੁਣ ਇਹ ਖੜਦਾ ਨਹੀਂ ਹੈਗਾ, ਹਰਿਆਈ ਆਪਣੇ ਕੋਲ ਹੈ ਨਹੀਂ ਹੁਣ, ਨਹੀਂ ਉਰੇ ਹਰਿਆਈ ਪਾ ਦਿੰਦੇ ਆ, ਫਿਰ ਖੜਾ ਰਹਿੰਦਾ। ਪੱਤੀ ਵੀ ਪਾਈ ਆ, ਸਿਆਣਦਾ ਨਹੀਂ। ਆਹ ਦੇਖੋ, ਥੋੜ੍ਹਾ ਚੋਕਰ ਵੀ ਪਾ ਲਿਆ, ਖੜਦਾ ਨਹੀਂ ਵਾ, ਖਾ ਕੇ ਜਦੇ ਫੇਰ ਉਹੀ ਕੰਮ। ਤੇ ਚਲੋ ਇਹਨੇ ਤਾਂ 5-10 ਮਿੰਟ ਤਾਈਂ ਕਰਨਾ ਹੀ ਆ, ਫਿਰ ਉਹ ਤੋਂ ਬਾਅਦ ਆਹ ਦੇਖੋ ਲੱਤ। ਨਾ, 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 ਬਸ ਓਏ, ਬਸ।
ਲੱਤ ਨਹੀਂ ਨਾ, ਆਹ ਕੰਮ ਨਹੀਂ ਕਰਨਾ। ਠੀਕ ਹੈ ਜੀ, ਟਿਕ ਤੂੰ। ਸਵੇਰੇ ਇਹਨੂੰ ਕੱਢਦੇ ਆ, ਲਵਾਉਂਦੇ ਆ ਇਹਦਾ ਗੇੜਾ ਸਵੇਰੇ। ਬਾਕੀ ਹੁਣ ਟਰੈਕਟਰ ਆਪਾਂ ਨੇ ਲਾਤਾ ਅੰਦਰ। ਜਿਹੜੀ ਬਈ ਪਲੇਟ ਲੱਗੀ ਤੀ, ਹਾਂ, ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਤਾਂ ਹੋਈ ਨਹੀਂ ਮੇਰੇ ਤੇ, ਤੇ ਹੁਣ ਤੁਹਾਨੂੰ ਦਿਖਾ ਦਿੰਨੇ ਆਪਾਂ। ਕਰਤੀ ਸੀ ਸਨੀ ਇਹਨਾਂ ਨੇ ਸਵੇਰੇ ਆ ਕੇ ਫਿੱਟ, ਕਹਿੰਦੇ ਲਾਉਣੀ ਆ ਭਾਈ, ਤੇ ਫਿੱਟ ਕਰੀ ਵੀ। ਹੁਣ ਤੁਹਾਨੂੰ ਚਲਾ ਕੇ ਵੀ ਦਿਖਾ। ਫਿਲਹਾਲ ਹਜੇ ਦੂਈਆਂ ਲਾਈਟਾਂ ਨਾਲ ਕਰੀ ਵੀ ਆ, ਅਲੱਗ ਸੁੱਚ ਲਾਵਾਂਗੇ। ਉਹ ਆ ਗਿਆ, ਆ ਗਿਆ, ਆ ਗਿਆ, ਤੇਰੇ ਕੋਲ ਆਉਣਾ। ਲਓ ਜੀ, ਕਰੋ ਚੈੱਕ ਕਿਵੇਂ ਦੀ ਲੱਗੀ ਆ। ਤੇ ਜੇ ਤੁਸੀਂ ਬਣਾਉਣੀ ਹੋਈ ਬਾਈ ਕਿਸੇ ਨੇ ਤਾਂ ਸਨੀ ਨੂੰ, ਸਨੀ ਦਾ ਨੰਬਰ ਹੈ ਨਾ, ਕਮੈਂਟ ਕਰ ਦਿਓ, ਮੈਂ ਦੇ ਦੂੰਗਾ ਫਿਰ ਤੁਹਾਨੂੰ, ਕਰ ਲਿਓ ਉਹਦੇ ਨਾਲ ਕੰਟੈਕਟ। ਤੇ ਆਹ ਲਾਈਟਾਂ ਫਿਰ ਆਪਾਂ ਨੀਵੀਆਂ ਕਰਕੇ ਲਿਆਂਦੀ ਸੀ, ਕਿਉਂਕਿ ਅੱਖਾਂ 'ਚ ਪੈਂਦੀਆਂ ਤੀਆਂ ਫਿਰ, ਤਾਂ ਕਰਕੇ ਆਪਾਂ ਨੀਵੀਆਂ ਫਿਰ ਆਹ ਚੱਲਦੀ ਰੱਖੀ ਹੈ ਨਾ, ਉਹਦੇ ਕਰਕੇ ਆਹ ਨੀਵੀਆਂ ਕਰੀਆਂ ਵੀ ਤੀਆਂ ਜਿਹੜੀਆਂ। ਤੇ ਬਹੁਤ ਸੋਹਣਾ ਸਫ਼ਰ ਰਿਹਾ ਬਾਈ। ਤੇ ਟਰੈਕਟਰ ਹੁਣ ਅੰਦਰ ਲਾਤਾ ਉਰੇ, ਹੁਣ ਸਵੇਰੇ ਲੈ ਕੇ ਜਾਵਾਂਗੇ ਇਹਨੂੰ ਸੈਲਰ। ਦੂਆ ਕਾਲੇ ਵੀਰੇ ਵਾਲਾ ਛੱਡਿਆ ਹੋਇਆ ਤਾ ਅੱਜ ਸੈਲਰ, ਕਾਲਾ ਥੱਬਲ, ਉਹਨਾਂ ਦਾ ਛੱਡਿਆ ਹੋਇਆ ਟਰੈਕਟਰ ਬਾਈ ਅੱਜ। ਫਿਰ ਉੱਥੇ ਦਿਹਾੜੀ, ਕੱਲ੍ਹ ਨੂੰ ਇਹਦਾ ਤੰਬੂ ਤੁੰਬੂ ਖੁਲਾਵਾਂਗੇ ਲਵਪ੍ਰੀਤ ਨਾਲ, ਉਹਨੂੰ ਵੀ ਚਾਹੀਦਾ, ਉਹਨੇ ਛਿੱਟੀਆਂ ਛੁੱਟੀਆਂ ਲੈ ਕੇ ਆਉਣੀਆਂ। ਤੇ ਮੈਟ ਮੂਟ ਫਿਰ ਤਹਿ ਲਾਵਾਂਗੇ, ਗੱਦੇ ਗੁੱਦੇ। ਝੰਡਾ ਵੀ ਖੋਲ੍ਹਣੇ ਨੂੰ ਰਹਿੰਦਾ ਤਾਂ ਇਹ ਸਵੇਰੇ ਹੀ ਖੋਲਾਂਗੇ ਹੁਣ ਸਾਰਾ। ਤੇ ਫਿਰ ਸਨੀ ਇਹਨਾਂ ਨੂੰ ਵੀ ਛੱਡ ਕੇ ਆਉਣਾ ਤਾਂ ਮੈਂ। ਗੱਦੇ ਗੁੱਦੇ ਅੰਦਰ ਨੂੰ ਕਰਤੇ ਤੇ ਫਿਰ ਉਸ ਤੇ ਮੈਂ। ਬਾਕੀ ਸਹਿਵਾ ਸ਼ਹਿਜ਼ਾਦੇ ਨੂੰ ਥੋੜ੍ਹਾ ਥੋੜ੍ਹਾ ਹੁਣ ਤਿੰਨਾਂ ਨੂੰ ਚੋਕਰ ਪਾ ਤਾ ਤੇ ਖੜਦੇ ਨਹੀਂ ਤੇ ਇਹਨਾਂ ਨੂੰ ਆਏਂ ਹੁੰਦਾ ਵੀ ਇਹ ਆ ਕੇ ਕੁਛ ਪਾਊਂਗਾ, ਮੈਂ ਹਰਾ ਪਾ ਦਿੰਦਾ ਤਾ ਅੱਗੇ। ਇੱਧਰ ਪੱਤੀ ਲੱਗਿਆ ਹੋਇਆ। ਹਾਂ ਪੁੱਤਰ, ਬੜੀ ਛੇਤੀ ਫਿਨਿਸ਼ ਕਰਿਆ, ਬੜੀ ਤੇਜ਼ ਹੋ ਗਈ ਤੂੰ ਤਾਂ, ਬਹੁਤ ਤੇਜ਼ ਆ। ਬਾਕੀ ਇਹਦਾ ਤੁਸੀਂ ਗੁਲਾਬੀਪਣ ਚੈੱਕ ਕਰੋ ਵੀ ਆਪਾਂ ਨੂੰ ਪੂਰੇ ਚਾਂਸ ਆ ਵੀ ਬਛੇਰੀ ਬਹੁਤ ਜਾਂ ਬਛੇਰਾ ਜੋ ਵੀ ਆ ਬਹੁਤ ਚੰਗਾ ਆਊਗਾ। ਗੁਲਾਬੀਪਣ ਬਹੁਤ ਆ ਦੇਖੋ। ਬਾਕੀ ਫੀਡ ਦੇ ਰਿਜ਼ਲਟ ਦੇਖ ਲਓ, ਪਹਿਲਾਂ ਪੀਲੀ ਪਈ ਹੁੰਦੀ ਸੀ। ਬਹੁਤ ਸਿਆਣੀ ਆ। ਹੀਰੇ ਦੇ ਲੱਤਾਂ 'ਚ ਗੁਲਾਬੀਪਣ ਬਹੁਤ ਆ। ਪੈਰ ਜਿਹਾ ਸਾਫ਼ ਕਰਦੇ ਆ ਚੰਗੀ ਤਰ੍ਹਾਂ। ਸਾਡੇ ਸ਼ਹਿਜ਼ਾਦੇ 'ਚ ਤਾਂ ਹੈਗਾ ਹੀ ਹੈਗਾ। ਇਹ ਸਭ ਤੋਂ ਸੋਹਣਾ ਬੱਚਾ ਹੈ ਸਾਡਾ ਹੁਣ। ਇਹ ਘਰਦਿਆਂ ਨੂੰ ਡਰਾ ਵੀ ਦਿੰਦਾ। ਇਹ ਘਰਦਿਆਂ ਨੇ ਫੋਨ ਕਰਿਆ ਬਈ ਕੱਲ੍ਹ ਮੈਂ ਸਮਾਣੇ ਜਾ ਰਿਹਾ ਤਾਂ ਜਦੋਂ, ਕਹਿੰਦੇ ਉੱਠ ਨਹੀਂ ਰਿਹਾ ਸ਼ਹਿਜ਼ਾਦਾ, ਪਤਾ ਨਹੀਂ ਕਿਆ ਚੱਕਰ, ਲੰਬੀਆਂ ਤਾਣੀ ਪਿਆ। ਜਦ ਪਾਈ ਫੀਡ ਜਦੇ ਭੱਜਿਆ ਆ, ਆਰਾਮ ਕਰੀ ਜਾਂਦਾ ਪੱਤੀ ਪਰ, ਨਜ਼ਾਰਾ ਆਇਆ ਪਿਆ। ਬਾਕੀ ਟਰਾਲੇ 'ਚ ਉਤਾਰ ਕੇ ਹੋਰ ਸੁੱਟਤੀ ਤੀ ਪੱਤੀ ਮੈਂ। ਫਿਰ ਕੱਲ੍ਹ ਦਾ ਦਿਨ ਇਹਨੂੰ ਕੱਢਾਂਗੇ, ਪੱਤੀ ਨੂੰ ਸਾਈਡ ਲਾ ਕੇ, ਬਾਕੀ ਥੱਲੇ ਵਾਲੀ ਸਾਫ਼ ਕਰ ਦੂੰਗੇ। ਠੀਕ ਹੈ ਸ਼ਹਿਜ਼ਾਦੂ। ਗੁਲਾਬੀ ਚਮੜੀ ਇਹਦੀ ਬਹੁਤ ਆ, ਦੇਖੋ। ਓਏ ਨਾ, ਉਰੇ ਦਿਖਾਈ।
ਬਾਕੀ ਇਹਦੇ ਬਾਈ ਸਪੋਟ ਸਪੂਟ ਹੈਗੇ ਆ, ਠੀਕ ਆ। ਤੇ ਚਲੋ ਆਪਾਂ ਨੂੰ ਸਪੋਟ ਸਪੂਟ ਦਾ ਕੋਈ ਚੱਕਰ ਨਹੀਂ। ਬਾਕੀ ਜਿਹੜੇ ਬਾਈ ਆਪਣਾ ਉਹਦੀ ਵਹਿਮ ਕਰਦੇ ਭੌਰੀਆਂ ਭੂਰੀਆਂ ਦਾ, ਭੌਰੀਆਂ ਵੀ ਇਹਦੇ ਹੈ ਚੰਗੀਆਂ ਸਾਰੀਆਂ, ਕਿਉਂਕਿ ਇੱਕ ਇਹਨੂੰ ਮਾੜੀ ਮੰਨਦੇ ਹੁੰਦੇ ਜਿਹੜੀ ਅੱਖਾਂ ਦੇ ਥੱਲੇ ਹੋਵੇ, ਇਹਨੂੰ ਕਹਿੰਦੇ ਭੌਰੀ ਬਾਈ। ਖੜੀ ਪੁੱਤ, ਆਹ ਦੇਖੋ ਬਣੀ ਵੀ। ਹਾਂ, ਆ ਲੈ, ਆ ਲੈ, ਲੈ, ਆ ਲੈ। ਇਹਨੂੰ ਕਹਿੰਦੇ ਭੌਰੀ, ਆਹ ਜਿਹੜੀ ਗੋਲ ਗੋਲ ਜਿਹੀ ਬਣੀ ਵੀ ਹੁੰਦੀ ਆ। ਇਹ ਅੱਖਾਂ ਦੇ ਥੱਲੇ ਨਹੀਂ ਹੋਣੀ ਚਾਹੀਦੀ, ਫਿਰ ਮਾੜੀ ਹੁੰਦੀ ਹੈ, ਅੱਖਾਂ ਤੇ ਉੱਚੀ ਹੋਵੇ। ਤੇ ਬਾਕੀ ਆਹ ਭੌਰੀਆਂ ਭੂਰੀਆਂ ਦਾ ਇਹ ਵੀ ਸਾਫ਼ ਆ, ਜਿਹੜੀਆਂ ਆਪਣੀਆਂ ਰੱਸੇ ਆਪਣੇ ਕਹਿ ਦਿੰਦੇ ਆ, ਅਲੱਗ-ਅਲੱਗ ਚੀਜ਼ਾਂ ਦੀਆਂ ਕਹਿ ਦਿੰਦੇ ਆ ਭੌਰੀਆਂ ਇਹਨਾਂ ਨੂੰ, ਉਹ ਸਾਰੀਆਂ ਦਾ ਸਾਫ਼ ਹੈ ਬਿਲਕੁਲ। ਚਲੋ ਆਪਾਂ ਤਾਂ ਵਿਸ਼ਵਾਸ ਨਹੀਂ ਕਰਦੇ, ਨਾ ਮੈਂ ਉਹਦੀਆਂ ਦੇਖੀਆਂ ਕਦੇ। ਇਹਦੇ ਥੋੜ੍ਹੀਆਂ ਜਿਹੀਆਂ ਅੱਖਾਂ ਦੇ ਬਰਾਬਰ ਹੀ ਆ ਇਹਦੀ ਭੌਰੀ, ਤੇ ਹੀਰੇ ਦੀ ਵੀ ਉੱਚੀ ਆ, ਹੀਰੇ ਦੇ ਇੱਕ ਉਰੇ ਭੌਰੀ ਆ। ਬਾਕੀ ਦੇਵਮਣ ਵੀ ਹੈਗਾ ਇਹਦੇ, ਇਹ ਵੀ ਕਰਮਾਂ ਵਾਲੇ ਹੁੰਦਾ। ਜੋ ਵੀ ਆ, ਜੋ ਧਰਤੀ ਤੇ ਆ ਗਿਆ, ਉਹ ਸਭ ਕਰਮਾਂ ਵਾਲੇ ਹੀ ਆ, ਜਿਨ੍ਹਾਂ ਨੂੰ ਜਿਹੜਾ ਜਨਮ ਮਿਲਿਆ। ਤੇ ਆਪਾਂ ਨੂੰ ਕੋਈ ਉਹਦੇ ਨਾਲ ਮਤਲਬ ਨਹੀਂ ਹੈਗਾ ਭੌਰੀਆਂ ਭੂਰੀਆਂ ਦਾ। ਬਾਕੀ ਹੁਣ ਲੱਗੇ ਵੇ ਆ ਸੇਵਾ ਕਰਨ, ਦਿਨ ਬ ਦਿਨ ਫਰਕ ਪੈ ਰਿਹਾ ਸ਼ਹਿਜ਼ਾਦੇ ਦਾ। ਹੁਣ 2 ਦਿਨ ਹੋ ਗਏ ਬਾਈ, ਉੱਧਰ ਤਾਂ ਚਲੋ ਛੱਡਤਾ ਤਾ ਬਾਹਰ, ਫਿਰ ਵੀ ਅੰਦਰ ਉੱਕਣਾ ਭਜਾ ਨਹੀਂ ਹੋਇਆ। ਹੁਣ ਕੱਲ੍ਹ ਨੂੰ ਇਹਦੀ ਪੂਰੀ ਸੇਵਾ ਹੋਣੀ ਹੈ, ਖਰਖਰਾ ਫਿਰਨਾ ਚੰਗੀ ਤਰ੍ਹਾਂ। ਇੱਕ ਦਿਨ ਪੰਚ ਨੇ ਇੰਨੀ ਤਸੱਲੀ ਨਾਲ ਫੇਰਿਆ ਖਰਖਰਾ, ਪਰਛਾੜੀਆਂ ਲਾ ਕੇ ਦੇ ਦਿੱਤੀਆਂ ਉਹਨੂੰ ਮੈਂ, ਐਂ ਤਸੱਲੀਆਂ ਕਰਾਤੀਆਂ ਉਹਨੇ ਦੋਨਾਂ ਦੀਆਂ। ਤੇ ਚਲੋ ਬਾਕੀ ਜੀ ਠੀਕ ਆ, ਤੇ ਹੁਣ ਆਪਾਂ ਵੀ ਕਰੀਏ ਆਰਾਮ, ਫਿਰ ਸਵੇਰੇ ਸਾਜਰੇ ਉੱਠਾਂਗੇ, ਫਿਰ ਇਹਦਾ ਨਾਲ ਉਹੀ ਰੂਟੀਨ ਦੇ ਨਾਲ, ਹਨਾ ਸ਼ੈਵੇ, ਹਨਾ? ਬਹੁਤ ਚਲਾਕ ਹੋ ਗਈ। ਆ ਦੇ, ਆ ਦੇ, ਆ ਦੇ, ਦੰਦੀ, ਦੰਦੀ। ਹਾਏ ਓਏ ਰੱਬਾ, ਹਾਏ ਹਾਏ, ਹਾਏ ਹਾਏ, ਗੁੱਸੇ ਇੰਨਾ, ਇੰਨੀ। ਹਟ ਜਾ, ਹਟ ਜਾ, ਹਟ ਜਾ, ਹਟ ਜਾ। ਵਾਲ ਵੂਲ ਇਹਦੇ ਕਟਿੰਗ ਕਰਤੇ ਤੇ ਆ ਦੇਖੋ ਕਿੰਨੇ ਲੰਬੇ ਹੋ ਗਏ ਹੁਣ। ਲੰਬੇ ਵਾਲ ਰੱਖਣੇ ਇਹਦੇ ਵੀ ਸੋਹਣੇ ਲੱਗਦੇ ਆ ਲੰਬੇ ਵਾਲ, ਹਨਾ? ਕਿ ਨਹੀਂ? ਲੈ ਸਿਰ ਮਾਰਦੀ, ਤੇਰੀ ਪੋਨੀ ਨਾ ਕਰਾਵਾਂ ਹੁਣ। ਹਟ, ਹਟ। ਸਾਹਿਬਾ, ਸਟ੍ਰੇਟ ਕਰਾਉਣੇ ਆ? ਸਟ੍ਰੇਟ ਕਰਾਉਣੇ ਤੇ? ਬਾਂਦਰੀ ਜੀ। ਉਹ ਦੇਖੀ, ਆਏ ਓਏ ਰੱਬਾ, ਦੰਦੀ ਪਾ ਲਈ ਤੀ। ਥੱਪੜ ਦੇਖ ਲੈ ਕਿਹੜਾ ਸਿਰ ਨਾਲ ਫਿਰਨਾ ਤੇਰੇ। ਲੱਗੀ ਆ ਚਲਾਉਣ। ਤੇ ਚਲੋ ਜੀ, ਠੀਕ ਆ, ਅੱਜ ਦਾ ਦਿਨ ਬਹੁਤ ਵਧੀਆ ਲੰਘਿਆ। ਤੇ ਮਿਲਦੇ ਕਿਸੇ ਹੋਰ ਬਲੌਗ 'ਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬੁਲਾ ਦੇ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬੁਲਾ, ਬੁਲਾ ਦੇ, ਬੁਲਾ ਦੇ। ਸਤਿ ਸ੍ਰੀ ਅਕਾਲ ਤੂੰ ਵੀ ਬੁਲਾਉਣੀ ਸਿੱਖ। ਪੰਗੇ ਲੈਣੇ ਤੇ। ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰੇ।